ਨਹੀਂ ਹੋਇਆ, ਪਰ ਮੈਂ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ ਵੀ ਉਹ ਸੱਪ ਦੀ ਸਿਰੀ ਤੋਂ ਪੈਸੇ ਨਰੇਗਾ ਵਾਲਿਆਂ ਦੇ ਚੱਕਣ ਦੀ ਗੱਲ ਹੈ। ਨਰੇਗਾ ਵਾਲਿਆਂ ਨੂੰ ਇੱਕ ਵੀ ਸਹੂਲਤ ਕੋਈ ਸਰਕਾਰ ਨਹੀਂ ਦੇ ਰਹੀ। ਹੁਣ 300 ਜਿਹੜੀ ਹੈ 22 ਰੁਪਏ ਦਿਹਾੜੀ ਹੈ, ਉਹਦੇ ਨਾਲ ਤਾਂ ਚੁੱਲ੍ਹਾ ਇਹਨਾਂ ਦਾ ਨਹੀਂ ਤਪਦਾ। ਹਾਜ਼ਰੀ ਜਿਹੜੀ ਹੈ ਉਹ ਦਫ਼ਤਰ 'ਚ ਲੱਗੇ, ਕੋਈ ਹਾਜ਼ਰੀ ਜਿਹੜੀ ਹੈ ਕਿਸੇ ਪੰਚਾਇਤ ਘਰ 'ਚ, ਕਿਸੇ ਧਰਮਸ਼ਾਲਾ 'ਚ ਇਹਨਾਂ ਦਾ ਦਫ਼ਤਰ ਬਣਾਇਆ ਜਾਵੇ ਤਾਂ ਇਹ ਉੱਥੇ ਹੀ ਇਹਨਾਂ ਦੀ ਹਾਜ਼ਰੀ। ਤਿੰਨੋਂ ਹੀ ਸਰਕਾਰਾਂ ਮੈਂ ਤਾਂ ਕੋਈ ਪਹਿਲੀ ਲੁੱਟ ਅਕਾਲੀ ਦਲ ਨੇ ਕੀਤੀ ਨਰੇਗਾ ਪਾਵਰ ਇਹਦੀ ਨਰੇਗਾ ਦੀ, ਔਰ ਉਸ ਤੋਂ ਬਾਅਦ ਪੰਜੇ ਨੇ ਕੀਤੀ। ਅੱਜ ਝਾੜੂ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਵਪ੍ਰੀਤ ਸਿੰਘ ਗੁਰਸੀਤ ਸਿੰਘ Eagle News ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਹਰੀਨੌ ਵਿੱਚ, ਜਿੱਥੇ ਕਿ ਕਿੱਕਰ ਸਿੰਘ ਧਾਲੀਵਾਲ ਆਜ਼ਾਦ ਉਮੀਦਵਾਰ ਆਏ ਹਨ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਕਿੱਕਰ ਸਿੰਘ ਧਾਲੀਵਾਲ ਜੀ, ਆਪਾਂ ਇੱਥੇ ਆਏ ਹਾਂ, ਇਹ ਕੀ ਤੁਹਾਨੂੰ ਲੋਕਾਂ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ?
ਵੇਖੋ, ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਪੂਰੀ ਲੋਕ ਸਭਾ ਚੋਂ ਮਿਲ ਰਿਹਾ, ਕਿਉਂਕਿ ਜਿਹੜਾ ਨਰੇਗਾ ਪਾਵਰ Punjab ਹੈ, ਨਰੇਗਾ ਦੀ ਤਾਕਤ ਹੀ ਇੰਨੀ ਆ ਕਿ ਹਰ ਪਿੰਡ ਦੇ ਵਿੱਚ ਇਹ 5-500, 700-700 ਬੰਦਾ ਬੈਠਾ। ਇਹੋ ਜਿਹੇ ਪਿੰਡ ਵੀ ਆ ਜਿੱਥੇ ਵੋਟ 1300 ਹੈ, 900 ਨਰੇਗਾ ਵਾਲਾ ਬੈਠਾ। ਤੋ ਇਸ ਕਰਕੇ ਇਹਨਾਂ ਦਾ ਜਿਹੜਾ, ਜਦੋਂ ਮੈਂ ਇਹਨਾਂ ਦੀਆਂ ਮੁਸ਼ਕਲਾਂ ਵੱਲ ਜਾਂਦਾ, ਜਦੋਂ ਮੈਂ ਇਹਨਾਂ ਦੇ ਕੰਮਾਂ ਤੇ ਜਾਂਦਾ, ਤੇ ਮੇਰਾ ਖੁਦ ਦਾ ਮਨ ਬੜਾ ਖਰਾਬ ਹੁੰਦਾ ਜਿਸ ਤਰੀਕੇ ਦੇ ਨਾਲ ਇਹ ਕੰਮ ਕਰਦੇ। ਕੱਲ ਮੈਂ ਵੇਖਿਆ ਸੋਸ਼ਲ ਪਿੰਡ, ਕੱਲ ਮੈਂ ਉੱਧਰ ਸੀਗਾ ਬਾਘਾ ਪੁਰਾਣਾ ਵਿਧਾਨ ਸਭਾ 'ਚ, ਤੋਂ ਕੁੜੀਆਂ ਕੱਸੀ 'ਚ ਕੰਮ ਕਰ ਰਹੀਆਂ ਸੀ ਤੇ ਦੋ ਸੱਪ ਇੱਕ ਉਹਨਾਂ ਨੇ ਮਾਰਿਆ। ਉਹ ਕੁੜੀਆਂ ਵਿਚਾਰੀਆਂ ਵੀ ਚਲੋ ਬਚ ਗਈਆਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪਰ ਮੈਂ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ ਵੀ ਉਹ ਸੱਪ ਦੀ ਸਿਰੀ ਤੋਂ ਪੈਸੇ ਨਰੇਗਾ ਵਾਲਿਆਂ ਦੇ ਚੱਕਣ ਦੀ ਗੱਲ ਹੋਈ ਪਈ ਹੈ। ਅੱਜੇ ਮੈਂ ਇੱਧਰ ਗਿਆ ਤੇ ਆਹ ਕੰਡੇ ਕੱਸੀ ਸੁੱਕੀ, ਬੁਰਾ ਹਾਲ, ਬਜ਼ੁਰਗ ਜਾਂ ਜੇ ਵੀ ਇੰਨਾ ਕਿ ਉੱਥੇ ਪਾਣੀ ਪੀਣ ਤੱਕ ਵੀ ਹੈ ਨਹੀਂ ਸੀ। ਪਰ ਇਹਨਾਂ ਨੂੰ ਜੇ ਮਿਹਨਤਾਨਾ ਪੂਰਾ ਨਹੀਂ ਮਿਲਦਾ, ਜੇ ਇਹਨਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ, ਮੈਂ ਤਾਂ ਸਮਝੂ ਨਰੇਗਾ ਵਾਲੇ ਨੂੰ ਇੱਕ ਵੀ ਸਹੂਲਤ ਕੋਈ ਸਰਕਾਰ ਨਹੀਂ ਦੇ ਰਹੀ। ਹੁਣ 300 ਜਿਹੜੀ ਹੈ 22 ਰੁਪਏ ਦਿਹਾੜੀ ਹੈ, ਉਹਦੇ ਨਾਲ ਤਾਂ ਚੁੱਲ੍ਹਾ ਇਹਨਾਂ ਦਾ ਨਹੀਂ ਤਪਦਾ, ਬਹੁਤ ਔਖਾ ਹੈ। ਪਰ ਅਸੀਂ ਇਹ ਕਹਿਣਾ ਹੈ ਬਈ ਪੰਜਾਬ ਦੀ ਸਰਕਾਰ ਸੌ ਕਮ ਜਿੰਨੇ ਸੈਂਟਰ ਸਰਕਾਰ ਪਾਉਂਦਾ, ਅੱਧੇ ਪੈਸੇ ਤਾਂ ਪਾਵੇ ਨਾ ਉਹਨਾਂ ਨੂੰ। 644 42 ਜਿਹੜੀ ਹੈਗੀ ਆ 45 ਦਿਹਾੜੀ ਮਿਲੇ, ਦਿਹਾੜੀ ਨਾਲ ਕਿ ਇਹਨਾਂ ਦਾ ਪੱਕਾ ਪ੍ਰਬੰਧ ਕੀਤਾ ਜਾਵੇ, ਇਹਨਾਂ ਨੂੰ ਤਨਖਾਹ ਦਿੱਤੀ ਜਾਵੇ, ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਦਫ਼ਤਰ 'ਚ ਲੱਗੇ, ਕੋਈ ਹਾਜ਼ਰੀ ਜਿਹੜੀ ਆ ਕਿਸੇ ਪੰਚਾਇਤ ਘਰ 'ਚ, ਕਿਸੇ ਧਰਮਸ਼ਾਲਾ 'ਚ ਇਹਨਾਂ ਦਾ ਦਫ਼ਤਰ ਬਣਾਇਆ ਜਾਵੇ ਤਾਂ ਇਹ ਉੱਥੇ ਹੀ ਇਹਨਾਂ ਦੀ ਹਾਜ਼ਰੀ ਲੱਗੇ, ਤਾਂ ਉਹ ਯਕੀਨੀ ਬਣਾਈ ਜਾਵੇ। ਹਾਜ਼ਰੀ ਇਹਨਾਂ ਦੀ ਜਿਹੜੀ ਹੈ ਉਹ ਜੌਬ ਕਾਰਡ ਤੇ ਲਾਈ ਜਾਵੇ। ਜੌਬ ਕਾਰਡ ਕਾਹਦੇ ਲਈ ਬਣਾ ਕੇ ਦਿੱਤਾ? ਪਰ ਜਿੰਨੀ ਲੁੱਟ ਮੈਂ ਕਹਿੰਦਾ ਤਿੰਨੋਂ ਹੀ ਸਰਕਾਰਾਂ, ਮੈਂ ਤਾਂ ਕੋਈ ਪਹਿਲੀ ਲੁੱਟ ਅਕਾਲੀ ਦਲ ਨੇ ਕੀਤੀ ਨਰੇਗਾ ਪਾਵਰ ਇਹਦੀ ਨਰੇਗਾ ਦੀ, ਔਰ ਉਸ ਤੋਂ ਬਾਅਦ ਪੰਜੇ ਨੇ ਕੀਤੀ, ਅੱਜ ਝਾੜੂ ਕਰ ਰਿਹਾ।
ਤੋ ਇਹ ਜਿਹੜੀ ਹੈ ਠੀਕ ਨਹੀਂ।
ਇਹ ਜਿਹੜਾ ਆਪਾਂ ਮੰਨ ਕੇ ਚਲੋ ਵੀ ਬਜ਼ੁਰਗ ਜਾਂਦੇ ਆਪਣੇ ਨਰੇਗਾ 'ਚ, ਕੀ ਵੀ ਉਹਨਾਂ ਹੀ ਜਗ੍ਹਾ ਮਿਲਦੀ ਆ ਕਿ ਉਹਨਾਂ ਨੂੰ ਘੱਟ ਜਗ੍ਹਾ ਮਿਲਦੀ ਆ ਜਾਂ ਉਹਨਾਂ ਨੂੰ ਕੋਈ ਵੱਖਰੀ ਤਰੀਕੇ ਨਾਲ ਉਹਨਾਂ ਨੂੰ ਟਰੀਟ ਕੀਤਾ ਜਾਂਦਾ?
ਮੈਂ ਜੋ ਦੇਖਿਆ ਕੱਲ, ਉਹਨਾਂ ਨੂੰ ਇਹ ਚਾਰ ਚਾਰ ਪੰਜ ਪੰਜ ਵੰਡ ਕੇ ਦਿੱਤੀਆਂ ਹੋਈਆਂ ਇਹ ਨਹਿਰ ਮਹਿਕਮੇ ਵੱਲੋਂ, ਕੱਸੀ ਸਾਹਿਬ ਕਰ ਰਹੇ ਆ। ਤੋ ਉਹ ਤਾਂ ਸਮਰਥੀ ਚਾਰੇ। ਇਹ ਗੱਲ ਇਹ ਹੋਈ ਪਈ ਆ ਵੀ ਜਿਵੇਂ ਜਿਹੜਾ ਇੱਕ ਹੈ ਝਟਕਾਈ ਆ ਬੱਕਰਾ ਖਰੀਦਦਾ, ਉਹ ਮੁੱਲ ਲਾਉਂਦਾ ਉਹਦਾ ਵੀ ਬੱਕਰੇ ਚ ਮਾਸ ਕਿੰਨਾ ਕੁ ਹੈ, ਕਿੰਨਾ ਕੁ ਨਿਕਲੂਗਾ। ਇਹ ਪੰਜਾਬ ਦੇ ਮਜ਼ਦੂਰ ਨਾਲ ਜਿੰਨੀਆਂ ਵੀ ਸਰਕਾਰਾਂ ਆਈਆਂ, ਇਹ ਮੁੱਲ ਲਾ ਰਹੀਆਂ, ਤੋਲਿਆ ਜਾਂਦਾ ਇਹਦੇ ਚ ਜਾਨ ਕਿੰਨੀ ਕੁ ਹੈ। ਜਿਹਦੇ ਚ ਜਾਨ ਹੈ ਨਹੀਂ, ਉਹਨੂੰ ਦਿਹਾੜੀ ਨਹੀਂ ਲਿਜਾਇਆ ਜਾਂਦਾ। ਇਸ ਕਰਕੇ ਅਸੀਂ ਕਹਿੰਦੇ ਵੀ ਜੇ ਇਹ ਮੈਨੂੰ ਵੈਸੇ ਉਮੀਦ ਹੈ ਵੀ ਜ਼ਮਾਨਤਾਂ ਸਭ ਦੀਆਂ ਜ਼ਬਤ ਹੋਣੀਆਂ, ਤੱਕੜੀ, ਪੰਜਾ, ਝਾੜੂ, ਕਿਉਂਕਿ ਇਹ ਜਿਹੜੇ ਹੈ, ਜਿਹੜਾ ਜੀ ਹੈ, ਇਹ ਵੀ ਮੈਂ ਤਾਂ ਸਮਝੂ ਪੈਰਾਸ਼ੂਟ ਹੀ ਹੈ, ਕਿਉਂਕਿ ਇਹ ਬੰਬਿਓਂ ਆਇਆ ਹੈ, ਮੈਨੂੰ ਪਤਾ ਲੱਗਾ ਇਹ ਕੈਨੇਡਾ ਦਾ ਪੀਆਰ ਹੈ। ਜਿਹੜੀ ਸਾਡੀ ਭੈਣ ਆ ਪੰਜੇ ਵਾਲਿਆਂ ਦੀ ਹੈਗੀ ਹੈ ਬੀਬੀ ਅਮਰਜੀਤ ਕੌਰ, ਕਹਿੰਦੇ ਤਾਂ ਸਾਹੋਕੀ ਦੀ ਹੈ, ਪਰ ਪਤਾ ਲੱਗਾ ਕਿ ਇਹ ਵੀ ਕੈਨੇਡਾ ਦੀ ਪੀਆਰ ਹੈ। ਜਿਹੜਾ ਆਪਣਾ ਫੁੱਲ ਵਾਲਾ ਉਹਨੂੰ ਤਾਂ ਪਤਾ ਹੀ ਕੁਛ ਨਹੀਂ। ਉਹਨੂੰ ਤਾਂ ਨਰੇਗਾ ਵਾਲੇ ਨੇ ਪੁੱਛਿਆ ਵੀ ਦਿਹਾੜੀ ਕਿੰਨੀ ਹੁੰਦੀ ਹੈ, ਉਹਦਾ ਤਾਂ ਵੱਖਰਾ ਹੀ ਕੰਮ ਆ, ਮੈਂ ਕਿਹੜਾ ਕਲਰਕ ਲੱਗਾ ਰਿਹਾ। ਉਹ ਤਾਂ ਸਾਰਿਆਂ ਤੋਂ ਹੀ ਸਾਫ਼ ਕਰਾਂ ਉਹਨੂੰ ਵੀ ਇਹਨਾਂ ਨੂੰ ਮੈਂ ਤਾਂ ਸਮਝਦਾ ਵੀ ਕੋਈ ਵੀ ਜਿਹੜਾ, ਪਰ ਜਿਹੜੇ ਅੱਜ ਬੀਐਸਪੀ ਦਾ ਕੈਂਡੀਡੇਟ ਆ ਔਰ ਬੀਐਸਪੀ ਦੇ 10 ਜਿਹੜੇ ਐਮਪੀ ਆ, ਉਹ ਦਿੱਲੀ ਦੀ ਪਾਰਲੀਮੈਂਟ 'ਚ ਹੈ। ਬੀਐਸਪੀ ਦੇ 10 ਐਮਪੀਆਂ ਦੇ ਵਿੱਚੋਂ ਇੱਕ ਵੀ ਕਦੇ ਇਹ ਗਰੀਬਾਂ ਦੇ ਹੱਕ 'ਚ ਆਵਾਜ਼ ਨਹੀਂ ਆਈ। ਔਰ ਅਸੀਂ ਨਰੇਗਾ ਪਾਵਰ Punjab ਵਾਲਿਆਂ ਨੇ ਚਾਰ ਵਾਰ ਸਪੀਕਰ ਸਾਹਿਬ ਦਾ ਘਰ ਘੇਰਿਆ, ਅੱਜ ਬੇਨਤੀ ਕੀਤੀ ਵੀ ਤੂੰ ਅਸੀਂ 92 ਐਮਐਲਏਆਂ ਦੇ ਬਾਪ ਬਣਾਏ ਹੋ, ਤੁਸੀਂ ਚੰਡੀਗੜ੍ਹ ਦੀ ਵਿਧਾਨ ਸਭਾ ਦੇ ਕਰਤਾ ਧਰਤਾ ਹੋ, ਪਾਲਿਸੀ ਬਣਾਓ, ਪਾਲਿਸੀ ਬਣਾ ਕੇ ਇਹਨਾਂ ਦਾ ਜਿਹੜਾ ਬਜਟ ਦੇ ਵਿੱਚ ਪੈਸਾ ਰੱਖੋ, ਸਾਰਾ ਰੱਖ ਕੇ ਇਹਨਾਂ ਦਾ ਰੋਟੀ ਰੋਜੀ ਦਾ ਪ੍ਰਬੰਧ ਕਰੋ, ਅੱਧੇ ਪੈਸੇ ਪੰਜਾਬ ਦੀ ਸਰਕਾਰ ਪਾਵੇ, ਇਹ ਜਿਹੜੀ ਆ ਪੱਕੇ ਰੈਗੂਲਰ ਤਨਖਾਹ ਦੇਣ ਦੀ ਗੱਲ ਕਰੋ।
ਪ੍ਰਧਾਨ ਸਾਹਿਬ, ਮਲਹੋਤਰਾ ਸਾਹਿਬ ਨੇ ਇੱਕ ਐਲੀਗੇਸ਼ਨ ਲਾਇਆ ਸੀ ਇਹਦੇ ਤੇ, ਕਰਮਜੀਤ ਅਨਮੋਲ ਤੇ, ਕਿ ਉਹ BC category ਦਾ, ਉਹ SC category ਵੱਲੋਂ ਇਲੈਕਸ਼ਨ ਲੜ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਇਹ ਤਾਂ ਹੁਣ ਉਹ ਜਿਹੜਾ ਇੱਕ ਉਹ ਗਾਇਕ ਸੀਗਾ, ਉਹਦੇ ਬਾਪ ਨੇ ਐਸਸੀ ਕੈਟਾਗਰੀ ਚੋਂ ਸਾਰੀ ਉਮਰ ਨੌਕਰੀ ਕਰ ਲਈ। ਐਸਸੀ ਨੂੰ ਤਾਂ ਹਰੇਕ ਰਗੜਾ ਹੀ ਲਾਉਂਦਾ, ਐਸਸੀ ਨਾਲ ਤਾਂ ਧੱਕਾ ਹੀ ਹੁੰਦਾ ਹੈ। ਮੈਂ ਤਾਂ ਕਹਿੰਦਾ ਇਹਨੂੰ ਤਾਂ, ਅਨਮੋਲ ਜੀ ਨੂੰ ਤਾਂ ਜਨਰਲ ਚੋਂ ਵੀ ਲੜ ਲੈਣਾ ਚਾਹੀਦਾ ਸੀਗਾ, ਕਿਉਂਕਿ ਇਹ ਤਾਂ ਜਨਰਲ ਬੀਸੀ ਚ ਆ ਰਹੇ ਆ, ਐਸਸੀਆਂ ਨਾਲ ਤਾਂ ਇਹ ਫਰਾਡ ਕਰ ਰਹੇ ਆ। ਮੈਂ ਤਾਂ ਆਮ ਆਦਮੀ ਪਾਰਟੀ ਜਦੋਂ ਇੰਨੇ ਉਹ ਚੋਰ ਫੜੋ ਮੋਰਚੇ 'ਚ ਕਿੰਨੇ ਬੰਦਿਆਂ ਦੇ ਨਾਂ ਆ ਗਏ, ਮਾਨ ਸਰਕਾਰ ਦੇ ਕੰਨ ਤੇ ਜੂੰ ਸਰਕੀ, ਉਲਟਾ ਲਿਆ ਕਿਸੇ ਜਿਹੜਾ ਹੈਗਾ ਉਹ ਸਾਡੇ ਫਰੀਦਕੋਟ ਵਾਲਿਆਂ ਦੇ ਉੱਤੇ ਖੜਾ ਕਰਤਾ। ਇਸ ਕਰਕੇ ਇਹ ਲੋਕ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਲੋਕ ਤਾਂ ਨਹੀਂ ਰਹੇ, ਬੋਲ ਹੀ ਨਹੀਂ ਰਹੇ। ਅਸੀਂ ਜਿੱਥੇ ਵੀ ਜਾਂਦੇ ਸਾਨੂੰ ਲੱਗਦਾ ਵੀ ਜੇ ਜਿੱਤਿਆ ਤਾਂ ਆਜ਼ਾਦ ਉਮੀਦਵਾਰ ਹੀ ਜਿੱਤੂਗਾ, ਨਰੇਗਾ ਵਾਲੇ ਹੀ ਜਿੱਤਣਗੇ।
ਇਹ ਤੁਹਾਨੂੰ ਕੀ ਲੱਗਦਾ ਵੀ ਲੋਕ ਕਿਉਂ ਨਹੀਂ ਇਹਦੇ ਕਰਮਜੀਤ ਅਨਮੋਲ ਦੇ ਖਿਲਾਫ ਆਵਾਜ਼ ਉਠਾ ਰਹੇ, ਕਿ ਉਹ BC ਆ, ਐਸਾ ਕੈਟੇਗਰੀ ਵੱਲੋਂ ਲੜ ਰਿਹਾ?
ਲੋਕ ਜਿਹੜੇ ਹੈਗੇ ਆ, ਉਹ ਲੋਕ ਸੋਚ ਰਹੇ ਆ, ਲੋਕ ਵੈਸੇ ਹੀ ਬਦਲਾ ਲੈ ਲੈਣਗੇ, ਜ਼ਮਾਨਤ ਜ਼ਬਤ ਕਰਾ ਦੇਣਗੇ ਲੋਕ ਸਭਾ ਫਰੀਦਕੋਟ ਦੇ ਲੋਕ, ਤਾਂ ਆਪੇ ਹੀ ਫਿਰ ਸਾਫ਼ ਹੋ ਜਾਊਗਾ ਕੰਮ।
ਠੀਕ।
ਤਾਂ ਨਹੀਂ ਬੋਲ ਰਹੇ ਲੋਕ ਵੀ ਕਰਨ ਦੇ ਜੋ ਕਰਦੇ ਆ, ਵੋਟ ਨਹੀਂ ਪਾਉਣਗੇ, ਜ਼ਮਾਨਤ ਜਾਂ ਇਹਨਾਂ ਦੀ ਤਾਂ ਜਿਹੜੀ ਹਾਂ ਬਿਨਾਂ ਵਜ੍ਹਾ ਦੀ ਹਵਾ ਬਣਾ ਰਹੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕਿਸੇ ਸਰਕਾਰ ਨੇ ਸਾਡੇ ਗਰੀਬ ਲੋਕਾਂ ਦੀ ਗੱਲ ਨਹੀਂ ਸੁਣੀ। ਗਰੀਬ ਤਾਂ ਕਿਸਾਨ ਵੀ ਆ, ਕਿਸਾਨ ਅਸੀਂ ਕਿਸਾਨ ਲਈ ਵੀ ਮੰਗਦੇ ਹਾਂ। ਨਰੇਗਾ 'ਚ ਤਾਂ ਕੰਮ ਵਾਲਮੀਕੀ, ਚਮਾਰ, ਨਾਈ, ਧੋਬੀ, ਛਿੰਬੇ, ਸੈਣੀ, ਜੱਟ, ਪੰਜਾਬ ਦਾ ਕਿਸਾਨ ਵੀ ਕੰਮ ਕਰ ਰਿਹਾ, ਅਸੀਂ ਤਾਂ ਕਿਸਾਨਾਂ ਲਈ ਵੀ ਮੰਗਦੇ ਹਾਂ। ਇਸ ਕਰਕੇ ਉਹ ਸਾਰੇ ਇਸੇ ਕਰਕੇ ਹੀ ਚੁੱਪ ਹੈ, ਕਿਉਂਕਿ ਕੋਈ ਵੀ ਪਾਰਟੀ ਜਿਹੜੀ ਆ, ਤਿੰਨੋਂ ਹੀ ਪਾਰਟੀਆਂ ਹੈ ਜਿਹੜੀਆਂ ਅਕਾਲੀ, ਕਾਂਗਰਸੀ, ਝਾੜੂ ਵਾਲੇ ਫੁੱਲੇ, ਇਹ ਤੇ ਭ੍ਰਿਸ਼ਟ ਹੈ, ਦਲ ਦਲ ਚ ਲਿਬੜੇ ਹੋਏ ਆ, ਦਲ ਦਲ ਚ ਖੁੱਭੇ ਹੋਏ ਆ ਭ੍ਰਿਸ਼ਟਾਚਾਰੀ ਦੇ। ਇਹਨਾਂ ਸਾਰੇ ਮੰਤਰੀ ਪਰਚੇ ਹੋਏ ਆ, ਸਾਰੇ ਮੰਤਰੀ ਘੁਟਾਲਿਆਂ 'ਚ ਫਸੇ ਹੋਏ ਆ। ਇਸ ਕਰਕੇ ਜਿਹੜੀ ਨਰੇਗਾ ਪਾਵਰ ਪੰਜਾਬ ਵਾਲਿਆਂ ਨੇ ਆਜ਼ਾਦ ਸੀ ਜੀ ਸੀਟ ਇਹ ਨਰੇਗਾ ਜਿੱਤਣੀ ਆ।
ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸਹਿਯੋਗ ਕਰ ਤੇ ਐਤਕੀ ਕੋਈ ਨਵੀਂ ਤਬਦੀਲੀ ਦੇਖਣ ਨੂੰ ਮਿਲੂਗੀ?
ਬਿਲਕੁਲ ਨਵੀਂ ਤਬਦੀਲੀ ਨੂੰ ਮਿਲੂ। ਵੇਖੋ, ਕੁਦਰਤ ਦਾ ਹੱਥ ਦਾ ਕਹਿੰਦੇ ਵੈਰ ਹੁੰਦਾ ਹੈ। ਤੇ ਕੁਦਰਤ ਨੇ ਜਿਹੜਾ ਕੀ ਕੀਤਾ, ਨਰੇਗਾ ਵਾਲਿਆਂ ਨੂੰ ਇੱਕ ਨਿਸ਼ਾਨ ਦੇਤਾ ਟਾਰਚ, ਤੇ ਜਿਹੜੀ ਟਾਰਚ ਆ ਉਹ ਹਨੇਰਾ ਚਾਨਣ ਕਰਦੀ ਹੈ। ਇਹ ਟਾਰਚ ਐਤਕੀਂ ਹਰ ਗਾਲੇ ਦੇ ਘਰੇ, ਹਰ ਦੇ ਕਿਸਾਨ ਦੇ ਘਰੇ, ਮਜ਼ਦੂਰ ਦੇ ਘਰੇ ਇਹ ਚਾਨਣ ਕਰੇਗੀ। ਬਦਲਾਅ ਜਿਹੜਾ ਜਾਂ ਕੋਈ ਨਵਾਂ ਆਏਗਾ ਕਿ ਇਹ ਐਤਕੀਂ ਹੀ ਜਿੱਤੇਗੀ, ਕਿਉਂਕਿ ਟਾਰਚ ਜਿਹੜੀ ਹਨੇਰੇ ਚੋਂ ਕੱਢਦੀ ਹੈ ਬੰਦੇ ਨੂੰ, ਤੇ ਐਤਕੀਂ ਹਨੇਰੇ ਚੋਂ ਨਿਕਲ ਜਾਣਗੇ ਲੋਕ ਜਿਹੜੇ 17 ਸਾਲਾਂ ਦੇ ਇਹਨਾਂ ਨੇ ਭੁਲੇਖਿਆਂ 'ਚ ਰੱਖੇ ਹੋਏ ਆ, ਤੱਕੜੀ ਪੰਜੇ ਝਾੜੂ ਫੁੱਲ ਵਾਲਿਆਂ ਨੇ। ਉਹ ਇਹ ਸਾਡਾ ਬੜਾ ਸਾਨੂੰ ਲੱਗਦਾ ਹੈ ਵੀ ਵੱਡੀ ਲੀਡ ਨਾਲ ਜਿਹੜਾ ਐਤਕੀਂ ਆਜ਼ਾਦ ਉਮੀਦਵਾਰ ਹੀ ਜਿੱਤੇਗਾ ਫਰੀਦਕੋਟ ਤੋਂ, ਨਰੇਗਾ ਵਾਲਾ ਹੀ ਜਿੱਤੇਗਾ।
ਲਓ ਜੀ, ਇਹ ਸਨ ਕਿੱਕਰ ਸਿੰਘ ਧਾਲੀਵਾਲ ਜੀ, ਜੋ ਕਿ ਹਲਕਾ ਉਮੀਦਵਾਰ ਫਰੀਦਕੋਟ ਦੇ ਆਜ਼ਾਦ ਉਮੀਦਵਾਰ ਹੈ।